ਰਾਖ ਦਾ ਬੁੱਧਵਾਰ। ਰਾਖ ਦਾ ਬੁੱਧਵਾਰ ਈਸਟਰ ਤੋਂ ਚਾਲੀ ਦਿਨ ਪਹਿਲਾਂ ਆਉਂਦਾ ਹੈ। ਇਸ ਵਿੱਚ ਐਤਵਾਰਾਂ ਦੇ ਦਿਨਾਂ ਨੂੰ ਸ਼ਾਮਲ ਨਹੀਂ ਕੀਤਾ ਜਾਂਦਾ। ਰਾਖ ਬੁੱਧਵਾਰ ਨੂੰ ਰੋਜ਼ਿਆਂ ਦੀ ਸ਼ੁਰੂਆਤ ਹੁੰਦੀ ਹੈ ਅਤੇ ਈਸਾਈ ਵਿਸ਼ਵਾਸੀ ਇਸ ਦਿਨ ਰੋਜ਼ਾ ਰੱਖ ਕੇ ਗਿਰਜੇ ਘਰ ਵਿੱਚ ਆਉਂਦੇ ਹਨ ਅਤੇ ਖਾਸ ਪਸ਼ਚਾਤਾਪ ਕਰਕੇ ਪਾਕ ਮਾਸ ਦੀ ਕੁਰਬਾਨੀ ਵਿੱਚ ਹਿੱਸਾ ਲੈਂਦੇ ਹਨ। ਇਹਨਾਂ ਚਾਲੀ ਦਿਨਾਂ ਵਿੱਚ ਵਿਸ਼ਵਾਸੀ ਲੋਕ ਪ੍ਰਭੂ ਯਿਸੂ ਮਸੀਹ ਦੇ ਦੁੱਖਾਂ ਨੂੰ ਯਾਦ ਕਰਦੇ ਹਨ। ਰਾਖ ਬੁੱਧਵਾਰ ਨੂੰ ਪਵਿੱਤਰ ਪਾਕ ਮਾਸ ਦੀ ਕੁਰਬਾਨੀ ਦੇ ਵੇਲੇ ਪੁਰੋਹਿਤ ਹਰ ਵਿਸ਼ਵਾਸੀ ਦੇ ਮੱਥੇ ਤੇ ਰਾਖ ਨਾਲ ਸਲੀਬ ਦਾ ਨਿਸ਼ਾਨ ਬਣਾਉਂਦਾ ਹੈ ਅਤੇ ਇਹ ਸ਼ਬਦ ਆਖਦਾ ਹੈ, ਐ ਮਨੁੱਖ, ਤੂੰ ਮਿੱਟੀ ਹੈ ਅਤੇ ਮਿੱਟੀ ਵਿੱਚ ਮਿਲ ਜਾਵੇਂਗਾ। ਇਹ ਰਾਖ ਪਿਛਲੇ ਸਾਲ ਦੀ ਖਜੂਰੀ ਐਤਵਾਰ ਤੋਂ ਜਿਹੜੀ ਖਜੂਰਾਂ ਬਚ ਜਾਂਦੀਆਂ ਹਨ, ਉਹਨਾਂ ਨੂੰ ਸਾਲ ਭਰ ਸਾਂਭ ਕੇ ਰੱਖਿਆ ਜਾਂਦਾ ਹੈ ਅਤੇ ਖਜੂਰ ਦੀਆਂ ਸੁੱਕੀਆਂ ਪੱਤੀਆਂ ਨੂੰ ਸਾੜ ਕੇ ਉਹਨਾਂ ਤੋਂ ਰਾਖ ਤਿਆਰ ਕੀਤੀ ਜਾਂਦੀ ਹੈ ਅਤੇ ਫਿਰ ਇਹ ਰਾਖ ਬੁੱਧਵਾਰ ਰਾਖ ਬੁੱਧਵਾਰ ਨੂੰ ਹਰ ਵਿਸ਼ਵਾਸੀ ਦੇ ਮੱਥੇ ਤੇ ਲਾਈ ਜਾਂਦੀ ਹੈ। ਇਹ ਇੱਕ ਤਿਉਹਾਰ ਦੇ ਰੂਪ ਵਿੱਚ ਵੀ ਮਨਾਇਆ ਜਾਂਦਾ ਹੈ। ਇਤਿਹਾਸ ਦੇ ਤੌਰ ਤੇ ਛੇ ਸੌ ਇੱਕ ਈਸਵੀ ਵਿੱਚ ਪੋਪ ਗ੍ਰਿਗੋਰੀ ਨੇ ਇਸ ਦੀ ਸ਼ੁਰੂਆਤ ਕੀਤੀ ਸੀ। ਇਹ ਚਾਲੀ ਦਿਨ ਰੋਜ਼ੇ ਪ੍ਰਭੂ ਦੇ ਉਹਨਾਂ ਰੋਜ਼ਿਆਂ ਦੇ ਪ੍ਰਤੀਕ ਹਨ ਜੋ ਉਹਨਾਂ ਨੇ ਬਪਤਿਸਮਾ ਲੈਣ ਤੋਂ ਬਾਅਦ ਰੇਗਿਸਤਾਨ ਵਿੱਚ ਚਾਲੀ ਰੋਜ਼ੇ ਰੱਖ ਕੇ ਪ੍ਰਾਰਥਨਾ ਤਪੱਸਿਆ ਕੀਤੀ ਸੀ। ਇਹਨਾਂ ਦਿਨਾਂ ਵਿੱਚ ਵਿਸ਼ਵਾਸੀ ਆਪਣੀਆਂ ਗਲਤੀਆਂ, ਗੁਨਾਹਾਂ ਤੋਂ ਖਾਸ ਕਰਕੇ ਤੌਬਾ ਕਰਦੇ ਹਨ। ਮਾਂ ਕਲੀਸਿਆ ਹਰ ਵਿਸ਼ਵਾਸੀ ਨੂੰ ਇਹ ਸਿਖਾਉਂਦੀ ਹੈ ਕਿ ਉਹ ਪ੍ਰਾਰਥਨਾ ਕਰੇ, ਵਰਤ ਰੱਖੇ ਅਤੇ ਦਾਨ ਪੁੰਨ ਵੀ ਕਰੇ। ਪੁਰਾਣੇ ਅਹਿਦਨਾਮੇ ਵਿੱਚ ਅਸੀਂ ਵੇਖਦੇ ਹਾਂ, ਯੂਨਾਹ ਨਬੀ ਨੇ ਨਿਨਵਾ ਦੇ ਲੋਕਾਂ ਵਿੱਚ ਪ੍ਰਚਾਰ ਕੀਤਾ ਅਤੇ ਰਾਜੇ ਸਮੇਤ ਹਰ ਮਾਲ ਡੰਗਰ ਅਤੇ ਹਰ ਨਾਗਰਿਕ ਨੇ ਵਰਤ ਰੱਖਿਆ, ਰਾਖ ਆਪਣੇ ਸਰੀਰ ਉੱਤੇ ਮਲੀ, ਤੱਪੜ ਪਾ ਕੇ ਪ੍ਰਾਰਥਨਾ ਕੀਤੀ ਅਤੇ ਪਰਮੇਸ਼ਰ ਨੇ ਉਹਨਾਂ ਦੀ ਪ੍ਰਾਰਥਨਾ ਸੁਣੀ। ਇਸੇ ਤਰ੍ਹਾਂ ਏਸਤਰ ਦੀ ਕਿਤਾਬ ਵਿੱਚ ਅਸੀਂ ਪੜ੍ਹਦੇ ਹਾਂ, ਮਰਦਕਾਈ ਨੇ ਅਤੇ ਏਸਤਰ ਨੇ ਆਪਣੇ ਲੋਕਾਂ ਦੀ ਜਾਨ ਬਚਾਉਣ ਲਈ ਵਰਤ ਰੱਖਿਆ, ਤੱਪੜ ਪਾਏ ਅਤੇ ਰਾਖ ਆਪਣੇ ਸਰੀਰ ਤੇ ਮਲ ਕੇ ਪ੍ਰਾਰਥਨਾ ਕੀਤੀ ਅਤੇ ਪਰਮੇਸ਼ਰ ਨੇ ਉਹਨਾਂ ਦੀ ਪ੍ਰਾਰਥਨਾ ਸੁਣੀ। ਇਹ ਰਾਖ ਬੁੱਧਵਾਰ ਕੈਥੋਲਿਕ ਕਲੀਸਿਆ ਹਰ ਵਿਸ਼ਵਾਸੀ ਨੂੰ ਇਹ ਖਾਸ ਸੰਦੇਸ਼ ਦਿੰਦੀ ਹੈ ਕਿ ਇਹਨਾਂ ਦਿਨਾਂ ਵਿੱਚ ਉਹ ਕੋਈ ਵੀ ਖੁਸ਼ੀ ਦਾ ਤਿਉਹਾਰ ਨਾ ਮਨਾਉਣ, ਖਾਸ ਕਰਕੇ ਆਪਣੇ ਖਾਣਿਆਂ ਵਿੱਚ ਵੀ ਪਰਹੇਜ਼ ਕਰਨ, ਜਿਵੇਂ ਮੀਟ ਨਾ ਖਾਣ ਅਤੇ ਬਹੁਤ ਹੀ ਖੁਸ਼ੀ ਦੇ ਦਿਨ ਨਾ ਮਨਾਉਣ, ਭੰਗੜਾ ਨਾ ਪਾਉਣ, ਗਿਰਜੇ ਵਿੱਚ ਤਾਲੀਆਂ ਨਾ ਵਜਾਉਣ ਅਤੇ ਕੋਈ ਵੀ ਐਸੀ ਛਣਕਾਰ ਨਾ ਵਜਾਈ ਜਾਵੇ ਜਿਸ ਨਾਲ ਖੁਸ਼ੀ ਪੈਦਾ ਹੋਵੇ। ਸੋ ਇਹਨਾਂ ਦਿਨਾਂ ਵਿੱਚ ਵਿਸ਼ਵਾਸੀ ਲੋਕ ਗਿਰਜਾ ਘਰਾਂ ਵਿੱਚ ਜਾ ਕੇ ਚੌਦਾਂ ਮਕਾਮਾਂ ਦੀ ਬੰਦਗੀ ਕਰਦੇ ਹਨ।
ਅਤੇ ਗਤਸਮਨੀ ਬਾਗ ਤੋਂ ਲੈ ਕੇ ਕਲਵਰੀ ਪਹਾੜ ਤੱਕ ਪ੍ਰਭੂ ਯਿਸੂ ਮਸੀਹ ਨੇ ਸਲੀਬ ਚੁੱਕੀ ਜਾਂਦਿਆਂ ਰਸਤੇ ਵਿੱਚ ਜਿਹੜੀਆਂ ਘਟਨਾਵਾਂ ਵਾਪਰੀਆਂ, ਉਹਨਾਂ ਚੌਦਾਂ ਘਟਨਾਵਾਂ ਨੂੰ ਯਾਦ ਕਰਕੇ ਤਪੱਸਿਆ ਕਰਦੇ ਹਨ ਅਤੇ ਪਰਮੇਸ਼ਰ ਕੋਲੋਂ ਅਰਦਾਸ ਬੇਨਤੀਆਂ ਦੇ ਰਾਹੀਂ ਆਪਣੇ ਗੁਨਾਹਾਂ ਤੋਂ ਤੌਬਾ ਕਰਕੇ ਆਪਣੀਆਂ ਪ੍ਰਾਰਥਨਾਵਾਂ ਪਰਮੇਸ਼ਰ ਦੇ ਹਜ਼ੂਰ ਚੜ੍ਹਾਉਂਦੇ ਹਨ, ਤਾਂ ਕਿ ਸਰਵ ਸ਼ਕਤੀਮਾਨ ਪਰਮੇਸ਼ਰ ਉਹਨਾਂ ਦੀ ਪ੍ਰਾਰਥਨਾ ਸੁਣ ਲਵੇ।